ਚੱਕਰ ਆ ਬਸ। ਦੇਖਦੇ ਕਿਹੜੀ ਕੁੜੀ ਅੱਜ ਪਹਿਲੇ ਪੰਜ ਦੇ ਵਿੱਚ ਆਉਂਦੀ ਆ। ਠੀਕ ਹੈ ਜੀ, ਬਸ ਕੋਈ ਕੱਟ ਨਾ ਮਾਰਿਓ। ਗੋ! ਠੀਕ ਹੈ ਜੀ, ਟਾਈਮ ਸ਼ੁਰੂ ਹੋ ਚੁੱਕਿਆ। ਕੁੜੀਆਂ ਦਾ ਅੱਜ ਆਪਾਂ ਸਿਰਫ ਇੱਕ ਚੱਕਰ ਦਾ ਕਰਨਾ ਹੈ ਟਾਈਮ ਨੋਟ। ਆ ਜਾਓ ਜੀ। ਤੁਹਾਨੂੰ ਪਤਾ ਪੰਜਾਬ ਪੁਲਿਸ ਦੇ ਵਿੱਚ 800 ਮੀਟਰ ਰਨਿੰਗ ਹੁੰਦੀ ਹੈ, ਬਟ ਅੱਜ ਇਹਨਾਂ ਦਾ ਸਿਰਫ ਆਪਾਂ ਇੱਕ ਚੱਕਰ ਦਾ ਟਾਈਮ ਨੋਟ ਕਰ ਰਹੇ ਹਾਂ ਬੱਚਿਆਂ ਦਾ। ਜਿਹੜੇ ਵੀ ਪੇਰੈਂਟਸ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹ ਆਪਣੇ ਬੱਚੇ ਦੀ ਟਾਈਮਿੰਗ ਹੈ ਜਿਹੜੀ ਜ਼ਰੂਰ ਲਿਖਣ ਕਮੈਂਟ ਦੇ ਨੀਚੇ, ਤਾਂ ਕਿ ਤੁਹਾਨੂੰ ਬੱਚੇ ਦਾ ਆਪਣਾ ਪਤਾ ਲੱਗ ਸਕੇ ਗਰਾਊਂਡ ਕਿੰਨਾ ਵਧੀਆ ਹੈ ਤੁਹਾਡੇ ਬੱਚੇ ਦਾ, ਕਿੰਨਾ ਨਹੀਂ। ਕੀ ਲੱਗਦਾ ਕੁੜੀਆਂ ਕਿੰਨੇ ਮਿੰਟ ਦੇ ਵਿੱਚ ਕਰ ਦੇਣਗੀਆਂ ਕਵਰ ਸਾਰਾ ਹੀ? 2 ਤੋਂ ਪਹਿਲਾਂ ਪਹਿਲਾਂ ਸਾਰਿਆਂ ਦਾ ਹੋ ਜੂ, 2 ਮਿੰਟ ਤੋਂ ਪਹਿਲਾਂ ਪਹਿਲਾਂ। ਮੈਨੂੰ ਲੱਗਦਾ ਵੀ 2 ਮਿੰਟ ਤੋਂ ਪਹਿਲਾਂ ਪਹਿਲਾਂ ਸਾਰੀਆਂ ਕੁੜੀਆਂ ਕਵਰ ਕਰ ਦੇਣਗੀਆਂ। ਬਾਕੀ ਦੇਖਦੇ ਹਾਂ।
ਹਾਂਜੀ।
ਚਲੋ, ਇਹ ਸੈੱਟ ਜਿਹਾ ਕਰ ਲਈ।
ਨੀਚੇ।
ਓਕੇ, ਦੇਖ ਰਹੇ।
ਹਾਂਜੀ ਹਾਂਜੀ ਹਾਂਜੀ।
ਲਾਸਟ
1:20,
1:21,
1:25,
1:25, ਲਾਸਟ
1:30,
1:30। ਜਦੋਂ ਤੱਕ ਰਨਿੰਗ ਕੰਪਲੀਟ ਨਹੀਂ ਹੁੰਦੀ, ਜਦ ਤੱਕ ਰੁਕੋ ਨਾ, ਢਿੱਲੇ ਨਾ ਪਓ।
1:37,
1:36, 37, 38, 40, 42, 45, 46।
40,
ਚਲੋ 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 ਚਲੋ। ਲਓ ਜੀ, ਫਿਰ ਵੀ ਕੁੜੇ ਵਧੀਆ ਚ ਆ ਗਈਆਂ। ਇੱਕ
1:52 ਸਾਰੇ।
54, 1:52 ਸਾਰੀਆਂ ਆ ਗਈਆਂ, 8 ਸੈਕਿੰਡ ਪਹਿਲਾਂ ਹੀ ਆ ਗਈਆਂ।
ਸਾਰੇ।
ਚਲੋ ਗੁੱਡ। ਹਾਏ, ਚਲੋ ਜੀ, ਬਸ ਓਕੇ।